ਜਿਹਨੂੰ ਆਪਾਂ ਇੱਥੋਂ ਸ਼ੁਰੂ ਕਰਨੇ ਆ tractor ਐ ਬੰਨੇ ਆਣ ਕੇ HMT 2511 ਤੋਂ ਛੋਟੇ ਦੇ 1991 model, 1,15,000 ਰੁਪਏ ਡਿਮਾਂਡ ਕਰਦੇ ਨੇ। ਅੱਗੇ ਹੈਗਾ ਅਰਜਨ ਅਲਟਰਾ 605 DI, 2010 model, 3,85,000 ਰੁਪਏ ਡਿਮਾਂਡ ਕਰਦੇ ਵੀਰ ਇਹਦੀ। ਬਿਲਕੁਲ ਓਰੀਜਨਲ ਪੇਂਟ ਦੇ ਵਿੱਚ ਪਿਆ, ਕਿਤੇ ਭੋਰਾ ਜਿੰਨਾ ਬੁਰਸ਼ ਬਰਸ਼ ਨਹੀਂ ਲੱਗਾਗਾ, ਕਿਉਂਕਿ ਗਾਂਹ ਸੀਜ਼ਨ ਆਉਂਦਾ ਜਾਂਦਾ ਮੇਰਾ ਵੀਰ, tractor ਦੀ ਹਰ ਇੱਕ ਵੀਰ ਨੂੰ ਲੋੜ ਏ। ਉਸ ਤੋਂ ਅੱਗੇ ਆ ਗਿਆ ਫਾਰਮ ਟਰੈਕ 60, 2015 model, 4,80,000 ਰੁਪਏ ਡਿਮਾਂਡ ਕਰਦੇ ਨੇ ਜੀ। ਅੱਗੇ ਆ ਗਿਆ 2001 model 744, ਬਹੁਤ ਵਧੀਆ ਕੰਡੀਸ਼ਨ tractor ਦੀ, 2,55,000 ਰੁਪਏ ਡਿਮਾਂਡ ਕਰਦੇ ਨੇ। ਅੱਗੇ ਸੱਜਣੋ ਆ ਗਿਆ 60 ਫਾਰਮ ਟਰੱਕ, 2010 model, ਬਿਲਕੁਲ ਸਾਫ ਸੁਥਰਾ, ਬਿਲਕੁਲ ਕੋਕਾ ਪੀਸ, ਬਿਲਕੁਲ ਓਰੀਜਨਲ ਪੇਂਟ ਦੇ ਵਿੱਚ ਸੱਜਣੋ, 3,55,000 ਰੁਪਏ ਡਿਮਾਂਡ ਕਰਦੇ ਇਹਦੀ। ਉਸ ਤੋਂ ਅੱਗੇ ਆ ਗਿਆ ਅਰਜਨ ਅਲਟਰਾ 605 DI, 2009 model, ਬਿਲਕੁਲ ਟਾਇਰ ਟੱਪਰ ਅਗਲਾ 40% ਪਿਛਲੇ ਟਾਇਰ, 80-85% ਅਗਲੇ ਟਾਇਰ, 2009 model, 3,80,000 ਰੁਪਏ ਡਿਮਾਂਡ ਕਰਦੇ ਵੀਰ ਇਹਦੀ। ਉਸ ਤੋਂ ਅੱਗੇ ਆ ਗਿਆ ਸਵਰਾਜ 700, ਸਵਰਾਜ 855 ਸੌਰੀ FE, 2006 model, ਬਹੁਤ ਹੀ ਵਧੀਆ ਰੰਗ ਰੂਪ ਦਾ tractor, ਬਿਲਕੁਲ ਓਰੀਜਨਲ ਟੇਪ ਪੇਂਟ ਦੇ ਵਿੱਚ ਸੱਜਣੋ ਪਿਆ ਹੈ, 3,25,000 ਰੁਪਏ ਡਿਮਾਂਡ ਕਰਦੇ। ਫੋਨ ਨੰਬਰ ਕੀ ਅੰਕਲ? ਮੋਬਾਈਲ ਨੰਬਰ ਕੀ ਆਪਣਾ?
ਹਰਪ੍ਰੀਤ। 62805 24401 ਜੀ।
62800।
62805 24401।
ਅੱਛਾ, 24401।
ਆ ਗਾਹ ਵੀ ਪਾ ਦੀ ਫੋੜ ਵੀ
ਕਿੰਨੇ ਕਿੰਨੇ ਨੇ, ਕਿੰਨੇ tractor ਤਕੜੇ ਆਪਣੇ?
ਆ ਤਿੰਨ ਆਪਣਾ, ਇੱਕ ਫੋਰਡ, ਇੱਕ ਫਾਰਮ ਟਰੈਕ ਤੇ ਆਪ ਨੰਬਰ ਆ ਦੋਨੇ tractor.
ਅੱਛਾ, ਇੱਕ ਆ, ਇੱਕ ਉਹ, ਅੱਛਾ ਫੋਰ, ਇੱਕ ਆ, ਇਹ ਤਿੰਨੇ ਵੀਰ ਇੱਕ ਦੇ।
ਹਾਂ, ਦੋਨੇ tractor ਰੀਜਨਲ ਆ, ਬਹੁਤ ਸੋਹਣੇ tractor ਦੋਨੇ।
1995 model 3600 ਫੋਰਡ, ਬਿਲਕੁਲ ਓਰੀਜਨਲ ਪੇਂਟ ਦੇ ਵਿੱਚ tractor ਖੜੇ ਹੋਏ ਨੇ, 1,75,000 ਰੁਪਏ ਡਿਮਾਂਡ ਕਰਦੇ ਵੀਰ ਇਹਦੀ। ਅੱਗੇ ਸੱਜਣੋ ਆ ਗਿਆ ਫਾਰਮ ਟਰੱਕ 60, ਇਹ ਵੀ ਇਸੇ ਵੀਰ ਦੇ tractor, ਜਿਹੜੇ ਵੀਰ ਨੇ ਨੰਬਰ ਕੰਟੈਕਟ ਨੰਬਰ ਆਪਾਂ ਨੂੰ ਦਿੱਤਾ ਸੀ। ਬਿਲਕੁਲ ਓਰੀਜਨਲ ਪੇਂਟ ਦੇ ਵਿੱਚ, ਕਿਤੇ ਭੋਰਾ ਜਿੰਨਾ ਬੁਰਸ਼ ਦਾ ਪੇਂਟ ਨਹੀਂ ਲੱਗਾਗਾ।
ਉਸ ਤੋਂ ਅੱਗੇ ਆ ਗਿਆ ਸੱਜਣੋ 735 FE 2008 model. ਅਗਲੇ ਟਾਇਰ ਬਿਲਕੁਲ ਨਵੇਂ, ਪਿਛਲੇ ਵੀ ਟਾਇਰ, ਜੋੜੀ ਨਵੀਂ ਚੜੀ ਹੋਈ ਚਾਰੇ ਟਾਇਰ ਮੇਰਾ ਵੀਰੋ, ਓਰੀਜਨਲ ਪੇਂਟ ਦੇ ਵਿੱਚ ਬਿਲਕੁਲ। 2008 model, 2,45,000 ਰੁਪਏ ਡਿਮਾਂਡ ਕਰਦੇ। ਉਸ ਤੋਂ ਅੱਗੇ ਆ ਗਿਆ ਫਾਰਮ ਟਰੱਕ 60, 2009 model, 3,10,000 ਰੁਪਏ ਡਿਮਾਂਡ ਕਰਦੇ ਨੇ ਵੀਰੇ ਦੀ। ਅੱਗੇ ਖੜਾ B 275 DI 2005 model, 2,35,000 ਰੁਪਏ ਡਿਮਾਂਡ ਕਰਦੇ ਵੀਰ ਇਹਦੀ। ਟਾਇਰ ਟੱਪਾ ਬਿਲਕੁਲ ਵਧੀਆ ਦੇ ਵਿੱਚ। ਅੱਗੇ ਆ ਗਿਆ ਸੱਜਣੋ ਸਵਰਾਜ 735 FE 2003 model, 2,52,000 ਰੁਪਏ ਡਿਮਾਂਡ ਕਰਦੇ ਵੀਰ ਇਹਦੀ। ਅਗਲੇ ਟਾਇਰ ਜੋੜ ਨਵੀਂ ਚੜੀ ਜੋੜੀ, ਪਿਛਲੇ ਟਾਇਰ ਹੈਗੇ 70 ਕੁ ਪਰਸੈਂਟ। ਰੰਗ ਰੂਪ ਦਾ ਬਿਲਕੁਲ ਓਰੀਜਨਲ ਹੈ। ਉਸ ਤੋਂ ਅੱਗੇ ਆ ਗਿਆ ਮੈਸੀ ਫਰਗੂਸਨ, ਬਿਲਕੁਲ ਓਰੀਜਨਲ ਪੇਂਟ ਦੇ ਵਿੱਚ ਸੱਜਣੋ, 5245, 2005 model, 2,45,000 ਰੁਪਏ ਡਿਮਾਂਡ ਕਰਦੇ। ਉਸ ਤੋਂ ਅੱਗੇ ਆ ਗਿਆ DI 750 Sonalika, ਬਿਲਕੁਲ ਓਰੀਜਨਲ ਪੇਂਟ ਦੇ ਵਿੱਚ ਆ, ਸਾਫ ਸੁਥਰਾ ਪਿਆ ਆ, ਕੋਕਾ ਪੀਸ ਸੱਜਣੋ। ਉਸ ਤੋਂ ਅੱਗੇ ਸੋਨਾਲੀਕਾ ਫਿਰ ਆ ਗਿਆ 35 DI international, 65% ਪਿਛਲੇ ਟਾਇਰ ਸੱਜਣੋ ਤੇ ਅਗਲੇ ਵੀ 40-45% ਅਗਲੇ ਟਾਇਰ। model ਦੀ ਜੇ ਗੱਲ ਕਰੀਏ, 2008 model, 2,40,000 ਰੁਪਏ ਡਿਮਾਂਡ ਕਰਦੇ ਨੇ। ਫੋਨ ਨੰਬਰ ਕੀ ਬਾਈ?
90564 024।
ਹੈਂ?
90564 024 31।
90564 0 02431।
24 31।
ਅਗਲੇ ਬੰਨੇ ਆ ਗਿਆ ਫਾਰਮ ਟਰੱਕ 60, 2005 model, ਬਿਲਕੁਲ ਓਰੀਜਨਲ ਪੇਂਟ ਦੇ ਵਿੱਚ ਸੱਜਣੋ, ਬਿਲਕੁਲ ਕੋਕਾ ਪੀਸ ਪਿਆ, ਕਿਤੇ ਭੋਰਾ ਜੀ ਨੇ ਕਿਤੇ ਪੇਂਟ ਦਾ ਬੁਰਸ਼ ਨਹੀਂ ਲੱਗਾ ਕਿਸੇ ਪਾਸੇ ਵੀ। ਪਿਛਲੇ ਟਾਇਰ ਹੈਗੇ ਬਿਲਕੁਲ ਨਵੇਂ। ਇਸੇ ਨੰਬਰ ਤੋਂ ਤੁਸੀਂ ਕੰਟੈਕਟ ਮੇਰਾ ਵੀਰੋ ਕਰ ਸਕਦੇ, ਜਿਹੜੇ ਨੰਬਰ ਤੋਂ ਪਹਿਲਾਂ ਵੀਰ ਨੇ ਬੋਲਿਆ।
ਉਹ 60 ਦੀ ਪੁੱਛਦੇ।
ਹੈਂ?
ਲੈ ਅੱਗੇ ਆ ਗਿਆ ਮਹਿੰਦਰਾ 475 ਡਬਲ DI, double clutch ਹੈ, ਸਿੰਗਲ ਕਲੱਚ, ਠੀਕ ਹੈ। 2007 model, 2,75,000 ਰੁਪਈਆ ਡਿਮਾਂਡ ਕਰਦੇ ਵੀਰ ਇਹਦੀ। ਅਗਲੇ ਟਾਇਰ ਹੈਗੇ ਆ 60-65%, ਪਿਛਲੇ ਟਾਇਰ ਹੈਗੇ ਨੇ 40%, ਪਿਛਲੇ ਟਾਇਰ 70% ਪਿਛਲੇ ਟਾਇਰ ਨੇ। ਅੱਗੇ ਸੱਜਣੋ ਆ ਗਿਆ ਫਾਰਮ ਟਰੱਕ 60, 2006 model, 2,70,000 ਰੁਪਈਆ ਡਿਮਾਂਡ ਕਰਦੇ ਵੀਰ ਇਹਦੀ। ਬਹੁਤ ਹੀ ਵਧੀਆ ਸਾਫ ਸੁਥਰਾ, ਰੰਗ ਰੂਪ ਦਾ ਵੀ ਬਿਲਕੁਲ ਓਰੀਜਨਲ tractor ਬਿਲਕੁਲ ਖੜਾ ਹੈ। ਅੱਗੇ ਆ ਗਿਆ ਸੋਨਾਲੀਕਾ 60 DI, 2002 model, 2,25,000 ਰੁਪਈਆ ਡਿਮਾਂਡ ਕਰਦੇ ਵੀਰ ਇਹਦੀ। ਉਸ ਤੋਂ ਅੱਗੇ ਆ ਗਿਆ ਸੱਜਣੋ ਸਵਰਾਜ 744, ਇਹਦਾ model ਹੈਗਾ 2004, 1,70,000 ਰੁਪਈਆ ਡਿਮਾਂਡ ਕਰਦੇ ਵੀਰ ਇਹਦੀ। ਲਓ ਵੀ ਸੱਜਣੋ, ਉਸ ਤੋਂ ਅੱਗੇ ਆ ਗਿਆ ਅਲਟਰਾ 605 ਅਰਜਨ। model ਦੀ ਗੱਲ ਕਰੀਏ, model ਮੈਂ ਨਾ ਕਿਤੇ ਲਿਖਿਆ ਹੀ ਨਹੀਂ ਗਾ। model ਲਿਖਿਆ ਨਹੀਂ? ਅੱਛਾ, ਇੱਥੇ ਲਿਖਿਆ ਬੰਪਰ ਤੇ। 2013 model, 4,90,000 ਰੁਪਈਆ ਡਿਮਾਂਡ।
ਮੈਟ ਆ ਮੈਟ।
ਅੱਛਾ ਅੱਛਾ, ਠੀਕ ਹੈ ਜੀ। ਕਿਵੇਂ?
ਚੰਜਰਾ ਮੈਟ ਆ ਇਹ।
ਚੇਂਜਰ, ਠੀਕ ਹੈ ਜੀ। ਪਿਛਲੇ ਟਾਇਰ ਬਿਲਕੁਲ ਨਵੇਂ ਪਏ ਹੋਏ ਨੇ ਸੱਜਣੋ। ਫੋਨ ਨੰਬਰ ਕੀ ਆਪਣਾ?
ਡਿਸਟ੍ਰੀਬਿਊਟਰ ਲੱਗਾ ਡਬਲ। ਕਿਹੜਾ ਫੋਨ ਨੰਬਰ ਤੁਸੀਂ? 98729 53992।
98729 53992। ਤੁਸੀਂ ਨੰਬਰ ਤੇ ਮੇਰਾ ਵੀਰ ਕੰਟੈਕਟ ਕਰਕੇ ਰੇਟ ਕਰ ਸਕਦੇ ਜੇ ਵਾਧਾ ਘਾਟਾ। ਉਸ ਤੋਂ ਅੱਗੇ ਆਪਾਂ ਚੱਲਦੇ ਸੱਜਣੋ। ਲੈ ਵੀ ਸੱਜਣੋ, ਅੱਗੇ ਆ ਗਿਆ ਮਹਿੰਦਰਾ 265 DI। Model ਦੀ ਗੱਲ ਕਰੀਏ, model ਹੈਗਾ 2014 model, 3,40,000 ਰੁਪਏ ਡਿਮਾਂਡ ਕਰਦੇ ਵੀਰ। ਬਿਲਕੁਲ ਓਰੀਜਨਲ ਪੇਂਟ ਦੇ ਵਿੱਚ ਸੱਜਣੋ ਪਿਆ ਹੈ, ਰੰਗ ਰੂਪ ਤੁਹਾਡੇ ਸਾਹਮਣੇ ਹੈ। ਉਸ ਤੋਂ ਅੱਗੇ ਆ ਗਿਆ 5050 ਡੀ ਜੌਂਡੀਅਰ, 2013 model, ਬਿਲਕੁਲ ਓਰੀਜਨਲ ਪੇਂਟ ਦੇ ਵਿੱਚ ਸਾਫ ਸੁਥਰਾ ਮੇਰਾ ਵੀ tractor ਖੜਾ ਹੈ। ਰੇਟ ਦੀ ਗੱਲ ਕਰੀਏ ਤੇ 4,10,000 ਰੁਪਏ ਡਿਮਾਂਡ ਕਰਦੇ ਸੱਜਣ ਦੀ। ਲਓ ਵੀ ਸੱਜਣੋ, ਅੱਗੇ ਆ ਗਿਆ ਪੁਰਾਣਾ ਖੁੰਡ 855, ਬੜੀ ਜਿੰਦ ਇਹਨਾਂ ਟਰੈਕਟਰਾਂ ਦੇ ਵਿੱਚ ਹੀ ਪਹਿਲਿਆਂ ਦੇ ਵਿੱਚ। 1998 model, 1,90,000 ਰੁਪਏ ਡਿਮਾਂਡ ਕਰਦੇ ਇਹਦੀ।
ਅੱਗੇ ਆ ਗਿਆ ਸੱਜਣੋ ਅਰਜਨ ਨੋਵੋ 605 DI, ਬਿਲਕੁਲ ਕੋਕਾ ਪੀਸ, ਨਵਾਂ ਪੀਸ ਐ ਖੜਾ ਆ, 2022 model. ਟਾਇਰ ਟੱਪਾ ਬਿਲਕੁਲ ਓਰੀਜਨਲ ਦੇ ਵਿੱਚ ਮੇਰਾ ਵੀਰੋ, ਕਿਤੇ ਭੋਰਾ ਜਿੰਨਾ ਬੁਰਸ਼ ਬਰਸ਼ ਦਾ ਪੇਂਟ ਨਹੀਂ ਲੱਗਾ, ਕੋਕਾ ਪੀਸ ਹੀ ਖੜਾ ਆ। ਜੇ model ਦੀ ਗੱਲ ਕਰੀਏ ਤਾਂ model 2022, 7,90,000 ਰੁਪਏ ਡਿਮਾਂਡ ਕਰਦੇ ਨੇ। ਇੱਧਰ ਸੱਜਣੋ ਅੱਗੇ ਆ ਗਿਆ ਟਰਾਲੇ। ਟਰਾਲੇ ਹੈਗੇ ਨੇ 7.5 14 ਦੇ, ਬਿਲਕੁਲ ਪੱਕੀ ਬਾਡੀ ਦੇ ਵਿੱਚ ਮੇਰਾ ਵੀਰੋ ਖੜੇ ਨੇ। ਉਸ ਤੋਂ ਅੱਗੇ ਆ ਫਿਰ ਟਰਾਲਾ ਅੱਗੇ ਆ ਗਿਆ, ਜੈਕ ਜੁਕ ਸਿੰਗਲ ਜੈਕ ਦੇ ਨੇ ਦੋਵੇਂ। ਰੇਟ ਕਰਦੇ ਨੇ 2,70,000 ਰੁਪਏ ਡਿਮਾਂਡ ਇਹਦੀ ਹੈਗੀ, 3 ਲੱਖ ਰੁਪਈਆ ਡਿਮਾਂਡ ਐ ਟਰਾਲੇ ਦੀ। ਅੱਗੇ ਆ ਗਿਆ ਸੱਜਣੋ 2002 model 911, 2,95,000 ਰੁਪਈਆ ਡਿਮਾਂਡ ਕਰਦੇ ਆ। ਟਾਇਰ ਬਿਲਕੁਲ ਨਵੇਂ ਪਾਏ ਹੋਏ ਸਾਰੇ, ਨਵੇਂ ਟਾਇਰ ਪਾਏ ਬਿਲਕੁਲ। ਲਓ ਵੀ ਸੱਜਣੋ, ਮਹਿੰਦਰਾ 605 DI Arjan Novo 2015 model. ਰੰਗ ਰੂਪ ਤੁਸੀਂ ਚੈੱਕ ਕਰੋ ਪਹਿਲੋਂ, ਬਿਲਕੁਲ ਕੋਕਾ ਪੀਸ ਪਿਆ, ਬਿਲਕੁਲ ਸਾਫ ਸੁਥਰਾ ਮੇਰਾ ਵੀਰੋ। 5,40,000 ਰੁਪਈਆ ਡਿਮਾਂਡ ਕਰਦੇ ਨੇ, ਬਿਲਕੁਲ ਹੀ ਸਾਫ ਸੁਥਰਾ tractor ਖੜਾ ਸੱਜਣੋ ਆਪਣਾ। ਉਸ ਤੋਂ ਅੱਗੇ ਆ ਗਿਆ ਮਹਿੰਦਰਾ 265, ਬਿਲਕੁਲ ਓਰੀਜਨਲ tractor ਮੇਰਾ ਵੀਰੋ, ਇਹਦਾ ਭੋਰਾ ਜਿੰਨਾ ਬੁਰਸ਼ ਨਹੀਂ ਲੱਗਾ। 2007 model, 2,55,000 ਰੁਪਏ ਡਿਮਾਂਡ ਕਰਦੇ ਨੇ। 1993 83 model ਸੌਰੀ, ਫੋਰਡ 3600, 1,35,000 ਰੁਪਏ ਡਿਮਾਂਡ ਕਰਦੇ। ਅੱਗੇ ਆ ਗਿਆ ਸੱਜਣੋ 2002 model 265 DI, 2,15,000 ਰੁਪਏ ਡਿਮਾਂਡ ਕਰਦੇ ਨੇ। ਉਸ ਤੋਂ ਅੱਗੇ ਆ ਗਿਆ ਸੱਜਣੋ 265 ਫਿਰ DI, 2005 model, 2,40,000 ਰੁਪਏ ਡਿਮਾਂਡ ਕਰਦੇ। ਪਿਛਲੇ ਟਾਇਰ ਬਿਲਕੁਲ ਨਵੇਂ ਪਾਏ ਹੋਏ ਨੇ। ਅੱਗੇ ਆ ਗਿਆ ਕੋਕਾ ਪੀਸ ਸੱਜਣੋ, ਅਰਜਨ ਅਲਟਰਾ 605, ਨਵਾਂ ਹੀ tractor ਖੜਾ ਆ। model ਹੈਗਾ 2013, 4,80,000 ਰੁਪਏ ਡਿਮਾਂਡ ਕਰਦੇ ਨੇ।
ਉਸ ਤੋਂ ਅੱਗੇ ਆ ਗਿਆ ਅਰਜਨ ਨੋਵੋ ਮਹਿੰਦਰਾ 605, ਨਵਾਂ ਹੀ tractor ਆਇਆ ਸੱਜਣੋ ਅਜੇ ਤਾਂ, ਅਜੇ ਬੰਪਰ ਤੇ ਲਿਫਾਫੇ ਵੀ ਨਹੀਂ ਲੱਥੇ ਇਹਦੇ ਤਾਂ। model 2022, 7,70,000 ਰੁਪਈਆ ਡਿਮਾਂਡ ਇਹਦੀ। ਉਸ ਤੋਂ ਅੱਗੇ ਆ ਗਿਆ ਫਾਰਮ ਟਰੱਕ 60, 2001 model, 2,70,000 ਰੁਪਈਆ ਡਿਮਾਂਡ। ਉਸ ਤੋਂ ਅੱਗੇ ਆ ਗਿਆ ਸੱਜਣੋ ਫਾਰਮ ਟਰੱਕ 60, 2000 model, 2,25,000 ਰੁਪਈਆ ਡਿਮਾਂਡ। ਬਿਲਕੁਲ ਕੋਕਾ ਪੀਸ, ਓਰੀਜਨਲ ਪਾਵਰ ਸਟੀਅਰਿੰਗ ਕੀਤਾ ਹੈ। ਉਸ ਤੋਂ ਅੱਗੇ ਆ ਗਿਆ ਫਾਰਮ ਟਰੱਕ ਫਿਰ 60, ਬਿਲਕੁਲ ਓਰੀਜਨਲ tractor ਮੇਰਾ ਵੀਰੋ, ਨਵੀਂ ਸ਼ੋਅ ਦੇ ਵਿੱਚ, 2011 model. ਤੁਸੀਂ tractor mandi ਐਤਵਾਰ ਮੇਰਾ ਵੀਰੋ, ਹਰ ਐਤਵਾਰ ਲੱਗਦੀ ਮੋਗਾ ਬੁੱਗੀਪੁਰੇ ਚੌਂਕ ਦੇ ਵਿੱਚ। 3,80,000 ਰੁਪਈਆ ਡਿਮਾਂਡ, ਰੇਟ ਵੀ ਜਾਇਜ਼ ਹੈ। tractor ਦੀ ਕੰਡੀਸ਼ਨ ਬਹੁਤ ਕੋਕਾ ਪੀਸ ਹੈ, ਸਾਫ ਸੁਥਰਾ ਪਿਆ ਹੈ। ਅੱਗੇ ਆ ਗਿਆ ਸੱਜਣੋ 744 FE, 2010 model. ਉਸ ਤੋਂ ਅੱਗੇ ਆ ਗਿਆ 2007 model, 2,60,000 ਰੁਪਈਆ ਡਿਮਾਂਡ, 265 DI Mahindra. ਮੇਰਾ ਵੀਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਜੀ ਮੇਰਾ ਵੀਰੋ। ਅੱਗੇ ਆ ਗਿਆ ਸਵਰਾਜ 855, 2002 model, 2,98,000 ਰੁਪਈਆ ਡਿਮਾਂਡ ਕਰਦੇ ਨੇ ਇਹਦੀ। ਉਸ ਤੋਂ ਅੱਗੇ ਆ ਗਿਆ ਮਹਿੰਦਰਾ 475 DI, 2002 model, 2,35,000 ਰੁਪਈਆ ਡਿਮਾਂਡ। ਉਸ ਤੋਂ ਅੱਗੇ ਆ ਗਿਆ ਸੋਨਾਲੀਕਾ 60 ਸੁਪਰ, 2012 model, ਕੋਕਾ ਪੀਸ ਸੱਜਣੋ tractor ਹੈ, ਸਾਫ ਸੁਥਰਾ। ਅੱਗੇ ਆ ਗਿਆ 3522 HMT, 2001 model, 1,85,000 ਰੁਪਏ ਡਿਮਾਂਡ। ਉਸ ਤੋਂ ਅੱਗੇ ਆ ਗਿਆ ਮਹਿੰਦਰਾ ਅਲਟਰਾ 605, 2015 model.
2015 model, 4,65,000 ਰੁਪਇਆ ਡਿਮਾਂਡ। ਅਗਲੇ ਟਾਇਰ ਬਿਲਕੁਲ ਕੋਕਾ ਤੇ ਨਵਾਂ ਹੀ ਪਾ ਕੇ ਲਿਆਂਦੇ ਵੀਰ ਨੇ ਅਜੇ। ਉਸ ਤੋਂ ਅੱਗੇ ਆ ਗਿਆ ਸਵਰਾਜ 855, 2014 model. ਬਿਲਕੁਲ ਸਾਫ ਸੁਥਰੀ ਕੰਡੀਸ਼ਨ ਦੇ ਵਿੱਚ, ਭੋਰਾ ਜਿੰਨਾ ਕਿਤੇ ਲੀਕਿੰਗ ਨਹੀਂ ਹੈਗੀ tractor ਦੀ। ਨਵੀਂ ਛਤਰੀ ਲੱਗੀ ਹੋਈ ਜੀ। 14 model ਏ, 5,15,000 ਰੁਪਇਆ ਡਿਮਾਂਡ। ਫੋਨ ਨੰਬਰ ਕੀ ਬਾਈ? Mobile number?
94781।
947।
81।
ਅੱਛਾ।
85292।
85292। ਕਿਹੜਾ ਕਿਹੜਾ tractor ਆਪਣਾ? ਇਹੋ ਹੀ? ਅੱਛਾ, ਇਹ ਸਵਰਾਜ ਹੈ ਵੀਰ ਦਾ ਜਿਹੜਾ tractor ਖੜਾ। ਉਸ ਤੋਂ ਅੱਗੇ ਆ ਗਿਆ 2001 model, 2,65,000 ਰੁਪਇਆ ਡਿਮਾਂਡ, ਸਵਰਾਜ 855। ਬਿਲਕੁਲ ਸਾਫ ਸੁਥਰਾ ਸੱਜਣੋ tractor ਖੜਾ। ਉਸ ਤੋਂ ਅੱਗੇ ਆ ਗਿਆ ਫਾਰਮ ਟਰੱਕ 60, 1997 model, 1,65,000 ਰੁਪਇਆ ਡਿਮਾਂਡ। ਬਿਲਕੁਲ ਓਰੀਜਨਲ tractor ਮੇਰਾ ਵੀਰੋ। ਆਹ ਟਰਾਈ ਲੈਂਦੇ ਪਏ ਨੇ ਵੀਰ ਇਹਦੀ। ਹੈਲੋ। ਅੱਗੇ ਆ ਗਿਆ 855 ਫੇਰ, 2005 model, 3,35,000 ਰੁਪਇਆ ਡਿਮਾਂਡ ਸੱਜਣੋ। ਉਸ ਤੋਂ ਅੱਗੇ ਆ ਗਿਆ ਫਾਰਮ ਟਰੱਕ 60, 2005 model, 2,55,000 ਰੁਪਇਆ ਡਿਮਾਂਡ। ਬਹੁਤ ਵਧੀਆ tractor, ਡਿੱਕ ਡੁੱਕ ਲੱਗਾ ਉੱਪਰ। ਉਸ ਤੋਂ ਅੱਗੇ ਆ ਗਿਆ 1990 model, 1,35,000 ਰੁਪਇਆ ਡਿਮਾਂਡ। 575 ਸ਼ੋਅ ਲਾਈ ਹੋਈ ਹੈ, ਹਨੇਰਾ ਲੱਗਾ। ਅੱਗੇ 855 ਆ ਗਿਆ, 1994 model. ਅੱਗੇ ਹੈਗਾ 750 DI DC Sonalika, 2002 model, 2,20,000 ਰੁਪਇਆ ਡਿਮਾਂਡ। ਅੱਗੇ ਆ ਗਿਆ ਸੱਜਣੋ ਮੈਸੀ ਫਰਗੂਸਨ 9000, 2013 model, 4,15,000 ਰੁਪਇਆ ਡਿਮਾਂਡ ਇਹਦੀ ਕਰਦੇ ਨੇ। ਅੱਗੇ ਫੋਰਡ ਆ ਗਿਆ 1998 model, 1 ਲੱਖ, ਫਾਰਮ ਟਰੱਕ ਸੌਰੀ 50, 1,40,000 ਰੁਪਇਆ ਡਿਮਾਂਡ ਕਰਦੇ ਨੇ। ਅੱਗੇ ਖੜਾ ਫੋਰਡ 3600, 1996 model, 1,20,000 ਰੁਪਇਆ ਡਿਮਾਂਡ ਹੈ। ਲੈ ਵੀ ਸੱਜਣੋ, ਚਲਾ ਕੇ ਵੇਖਣ, ਅੱਗੇ ਗਾਹਕ ਵੀ ਆ ਗਏ।
ਬਹੁਤ ਵਧੀਆ ਕੰਡੀਸ਼ਨ ਹੈ ਅਰਜਨ ਦੀ, 605 ਅਲਟਰਾ ਦੀ। ਅੱਗੇ ਹੈਗਾ ਸੋਨਾਲੀਕਾ 750, 2006 model, 2,60,000 ਰੁਪਈਆ ਡਿਮਾਂਡ ਹੈ। ਅੱਗੇ ਸੱਜਣੋ ਆ ਗਿਆ ਨੁਕਰਾ, 2012 model, 4,22,000 ਰੁਪਈਆ ਡਿਮਾਂਡ। ਚੰਗੀ ਕੰਡੀਸ਼ਨ ਦਾ tractor, ਬਿਲਕੁਲ ਸਾਫ ਸੁਥਰਾ ਹੈ। ਉਸ ਤੋਂ ਅੱਗੇ ਆ ਗਿਆ 5204, 2010 model, ਪਿਛਲੇ ਟਾਇਰ ਬਿਲਕੁਲ ਨਵੇਂ ਨੇ। ਜੌਂਡੀਅਰ, 4,22,000 ਰੁਪਈਆ ਡਿਮਾਂਡ ਕਰਦੇ ਨੇ ਸੱਜਣ ਇਹਦੀ। ਅੱਗੇ ਆ ਗਿਆ 9000 ਮੈਸੀ ਫਰਗੂਸਨ, 2011 model, 3,55,000 ਰੁਪਈਆ ਡਿਮਾਂਡ ਕਰਦੇ ਨੇ। ਟਰਬੋ ਲੱਗੀ ਹੋਈ ਇਹਨੂੰ। ਅੱਗੇ ਆ ਗਿਆ 4x4, 2017 model, 5 lakh ਰੁਪਈਆ ਡਿਮਾਂਡ, ਅਰਜਨ 605। ਅੱਗੇ ਮਸ਼ੀਨ ਆ ਗਈ KSI ਦੀ, KS ਦੀ, 2015 model, 1,40,000 ਰੁਪਈਆ ਡਿਮਾਂਡ ਕਰਦੇ ਨੇ। ਅੱਗੇ ਆ ਗਈ KS, 2012 model, 1,25,000 ਰੁਪਈਆ ਡਿਮਾਂਡ। ਅੱਗੇ ਫਿਰ ਆ ਗਿਆ ਸੱਜਣੋ DI 55 Sonalika, 2004 model, 2,18,000 ਰੁਪਈਆ ਡਿਮਾਂਡ ਕਰਦੇ ਨੇ। ਲੈ ਵੀ ਸੱਜਣੋ, ਅੱਗੇ ਹੈਗਾ 911 HMT, model ਪਤਾ ਨਹੀਂ ਕਿੱਥੇ ਲਿਖਿਆ, 1992 model, 3,20,000 ਰੁਪਈਆ ਡਿਮਾਂਡ। ਡੈਕ ਡੁੱਕ ਲੱਗਾ ਉੱਪਰ, ਸਾਫ ਚੰਗਾ ਪਿਆ ਹੈ। ਅੱਗੇ ਹੈਗਾ DI 745, 2002 model, 2,15,000 ਰੁਪਈਆ ਡਿਮਾਂਡ। ਉਸ ਤੋਂ ਅੱਗੇ ਆ ਗਿਆ ਮਹਿੰਦਰਾ 475 DI, 1997 model, 1,55,000 ਰੁਪਈਆ, 55,000 ਰੇਟ ਕਰਦੇ। ਅੱਗੇ ਆ ਗਿਆ 855, 2014 model, ਅਗਲੇ ਟਾਇਰ ਬਿਲਕੁਲ ਨਵੇਂ ਆ, 4,70,000 ਰੁਪਈਆ ਡਿਮਾਂਡ ਕਰਦੇ ਨੇ।
ਅੱਗੇ ਆ ਗਿਆ ਸੱਜਣੋ ਸੋਨਾਲੀਕਾ 60, 2011 model, 3,65,000 ਰੁਪਈਆ ਡਿਮਾਂਡ। ਬਿਲਕੁਲ ਸਾਫ਼ ਕੰਡੀਸ਼ਨ ਦਾ tractor ਖੜੇ ਹੋਏ। ਅੱਗੇ ਆ ਗਿਆ ਅਰਜਨ ਨੋਵੋ ਮਹਿੰਦਰਾ 605, model ਹੈਗਾ 2016, 5,45,000 ਰੁਪਈਆ ਡਿਮਾਂਡ ਕਰਨ ਡਏ ਦੀ ਵੀਰ। ਉਸ ਤੋਂ ਅੱਗੇ ਆ ਗਿਆ ਸੱਜਣੋ 2003 model, 2,45,000 ਰੁਪਈਆ ਡਿਮਾਂਡ, 744 ਐਫਈ। 2511 ਆ ਗਿਆ ਅੱਗੇ, 1988 model, 1,10,000 ਰੁਪਈਆ ਡਿਮਾਂਡ। ਅੱਗੇ ਆ ਗਿਆ ਮਹਿੰਦਰਾ 575 DI, 1983 model, 1,15,000 ਰੁਪਈਆ ਡਿਮਾਂਡ। ਅੱਗੇ ਆ ਗਿਆ 911, 1993 model, 2,20,000 ਰੁਪਈਆ ਡਿਮਾਂਡ।
75288।
ਇੱਕ ਆਹ 911, ਇੱਕ 575 ਤੇ ਇੱਕ ਉਹ ਜਿਹੜਾ HMT 2511, ਇਹ ਤਿੰਨੇ। ਇੱਕ ਇੱਧਰ ਖੜਾ ਵੀਰ ਦਾ 911। ਨੰਬਰ ਆਪਾਂ ਕੰਟੈਕਟ ਬੋਲਦੇ ਨੇ ਵਿੱਚ, ਕਿਸੇ ਵੀਰ ਨੇ ਵੀ ਕੰਟੈਕਟ ਕਰ ਸਕਦਾ। ਕਿੰਨਾ ਨੰਬਰ ਆਪਣਾ?
75288।
75288।
44186।
441 86।
86।
ਤੇ ਕੰਟੈਕਟ ਕਰਕੇ ਵੀਰ ਨਾਲ ਮੇਰਾ ਵੀਰੋ ਰੇਟ ਤੁਸੀਂ ਇੱਧਰ ਉੱਧਰ ਕਰ ਸਕਦੇ ਜੀ। ਇਹ ਤਿੰਨ ਚਾਰ ਨੰਬਰ ਜਿਹੜੇ ਮੇਰੇ ਕੋਲ tractor ਦੱਸਦੇ ਨੇ ਆਪਾਂ ਜਿਹੜੇ ਵਿਖਾਤੇ ਤੁਹਾਨੂੰ। ਇੱਕ ਆਹ 911 ਖੜਾ ਹੈ। ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਲੈ ਵੀ ਸੱਜਣੋ, ਅੱਗੇ ਆ ਗਿਆ 855 ਐਫਈ, 2019 model, 6,70,000 ਰੁਪਏ ਡਿਮਾਂਡ ਕਰਦੇ ਨੇ। ਆਪਣਾ ਅੱਛਾ, ਬਿਲਕੁਲ ਓਰੀਜਨਲ tractor ਖੜਾ ਹੈ।
ਨਹੀਂ।
ਉਸ ਤੋਂ ਅੱਗੇ ਆ ਗਿਆ 1997 model, 1,42,000 ਰੁਪਇਆ ਡਿਮਾਂਡ, 735। ਅੱਗੇ ਆ ਗਿਆ 735 ਐਫਈ, 2008 model, 2,60,000 ਰੁਪਇਆ ਡਿਮਾਂਡ। ਆਪਣਾ ਫੋਨ ਨੰਬਰ ਕੀ?
95013 56301।
95013।
50301।
56301।
Punjab ਨੰਬਰ ਹੈ।
ਪੰਜਾਬ ਨਾਲ tractor ਸੱਜਣੋ ਕੰਟੈਕਟ ਕਰ ਸਕਦੇ ਤੁਸੀਂ। ਆਹ ਜਿਹੜੇ ਤੇ ਇੱਕ ਆਹ ਵੀਰ ਦਾ ਤੇ ਆਹ ਖੜੇ ਤੋਲ, ਤੁਸੀਂ ਇਸੇ ਨੰਬਰ ਤੇ ਕੰਟੈਕਟ ਕਰਕੇ ਮੇਰਾ ਵੀ ਰੇਟ ਇੱਧਰ ਉੱਧਰ ਕਰ ਸਕਦੇ ਜੀ। ਅੱਗੇ।